ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਜੀਆਂ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਾਲ ਲੱਗਦੇ ਪਿੰਡ ਪੰਜਵੜ, ਜੀਓਬਾਲਾ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਝਬਾਲ ਤੋਂ ਵੀ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਤਰਨਤਾਰਨ ਸਾਹਿਬ ਇੱਥੋਂ ਕੋਈ 12-14 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਤਕਰੀਬਨ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਘਰੋਂ। ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ, ਤੇ ਬਾਕੀ ਨਗ ਬਹੁਤ ਜ਼ਿਆਦਾ ਸਾਫ ਸੁਥਰੇ ਆਉਂਦੇ ਆ ਪਸ਼ੂ ਜਿੰਨੇ ਪਹਿਲਾਂ ਵੀ ਆਪਾਂ ਤੁਹਾਨੂੰ ਬਹੁਤ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵੈਸੇ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋ ਸੂਈਆਂ ਤੇ ਦੋ ਗੱਭਣ ਅੱਗੇ ਤਿਆਰੀ ਤੇ ਆ। ਇਹ ਟੋਟਲ ਚਾਰ ਵਹਿੜਾਂ ਹੋਣਗੀਆਂ ਅੱਜ ਇਸ ਵੀਡੀਓ ਦੇ ਵਿੱਚ। ਚੌਂ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਕਰਾਂਗੇ ਆਪਾਂ, ਕੋਈ ਵੀ ਸੱਜਣ ਆਪਣਾ ਵੀਰ ਖਰੀਦਦਾਰ ਆ ਰਿਹਾ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਲਿਆ ਜੇ। ਜਿਹੜੇ ਪਸ਼ੂ ਸੂਏ ਸਵਾਏ ਆ, ਗੱਭਣ ਪਸ਼ੂਆਂ ਨੂੰ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਯਕੀਨੀ ਬਣਾ ਲਿਆ ਜੀ। ਤਰੀਕ ਅੱਜ 8 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ, ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ। ਚਾਰ ਵਹਿੜਾਂ ਨੇ ਬਹੁਤ ਖੂਬਸੂਰਤ, ਚੰਗੇ ਢਾਂਚੇ, ਕੱਦ ਕਾਠ ਬਹੁਤ ਸੋਹਣੀਆਂ ਵੱਡੀਆਂ ਵਹਿੜਾਂ ਨੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਕਾਇਮ ਸੇ ਤਾਂ?
ਮਾ ਚੜ੍ਹਦੀ ਕਲਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਮਾ ਰਾਮਦਾਸ ਦੀ, ਬਾਬੇ ਸ਼ਹੀਦਾਂ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਭਾਜੀ। ਹੋਰ ਭਾਜੀ, ਅੱਜ ਤਕਰੀਬਨ ਆਪਣੇ ਕੋਲ ਚਾਰ ਵਹਿੜਾਂ।
ਹਾਂਜੀ, ਚਾਰ ਵੈੜਾਂ, ਦੋ ਗੱਭਣਾਂ, ਦੋ ਸੂਈਆਂ, ਇੱਕ ਪਹਿਲਣ ਆ ਤੇ ਇੱਕ ਦੂਜਣ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਸ਼ੁਰੂਆਤ ਦੋਸਤੋ ਕਰਾਂਗੇ ਆਪਾਂ, ਪਹਿਲਾਂ ਤੁਹਾਨੂੰ ਸਟਾਰਟਿੰਗ ਤੋਂ ਸੂਈਆਂ ਵਹਿੜਾਂ ਦਿਖਾ ਦਿਆਂਗੇ। ਤਕਰੀਬਨ ਕੋਈ ਹਫ਼ਤੇ ਦੇ ਅਣਬਣ ਜਿਹੜਾ ਇਹਨਾਂ ਨੂੰ ਸਮਾਂ ਹੋਇਆ ਹੋਊਗਾ, ਬੌਲੇ ਤੇ ਆ, ਕੱਚੇ ਦੁੱਧ ਤੇ ਆ ਜਾਂ ਦੁੱਧ ਤੇ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਛਾ ਭਾਜੀ, ਜਿਹੜੀ ਆਪਣੇ ਕੋਲ ਪਹਿਲੇ ਨੰਬਰ ਤੇ ਆ ਵੱਛੀ ਵਹਿੜ ਖੜੀ ਆ, ਕੀ ਵੇਰਵਾ ਇਹਦਾ?
ਤੇ ਇਹਦੇ ਥੱਲੇ 18 ਤੋਂ 19 ਦੁੱਧ ਪਲੱਸ ਆ, ਤੇ ਅਜੇ ਕੋਈ ਬੌਲਾ ਸਮਝ ਲੈ, ਦੁੱਧ ਸਮਝ ਲੈ, ਅਜੇ ਚੌਥੇ ਦਿਨ ਦੀ ਸੂਈ ਆ।
ਠੀਕ ਹੈ ਜੀ। ਹਾਂਜੀ, ਮਤਲਬ ਕਿ 4 ਕੁ ਦਿਨ ਦਾ ਸਮਾਂ ਵੀ 18-19 ਕਿਲੋ ਬੌਲੇ ਤੋਂ ਸਟਾਰਟਿੰਗ ਆ, ਤੇ ਸੂਆ ਦੂਜਾ, ਦੂਜਾ ਸੂਆ।
ਹਾਂ ਹਾਂਜੀ, ਦੂਜਾ
ਮਗਰ ਇਹਦੇ ਵੱਛਾ ਕਿ ਵੱਛੀ?
ਮਗਰ ਵੱਛਾ ਇਹਦੇ,
ਲਓ ਵੀ ਇਹਦੇ ਮਗਰ ਦੋਸਤੋ ਮੇਲ ਕਾਫ ਬੱਚਾ ਆਇਆ, ਠੀਕ ਆ ਜੀ।
ਉਹ ਪਰਲਾ ਜੀ।
ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਬੱਚਾ ਜੇ ਮਗਰ ਇਹਦੇ ਮੇਲ ਕਾਫ, ਠੀਕ ਆ ਜੀ। ਅੱਜ ਤਕਰੀਬਨ ਕੋਈ 3 ਤੋਂ 4 ਕੁ ਦਿਨ ਦਾ ਸਮਾਂ ਹੋਇਆ ਇਸ ਵੈੜ ਨੂੰ ਸੂਈ ਨੂੰ, ਤੇ 18-19 ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਦੂਜਾ ਸੂਆ, ਕੱਦ ਵੱਡਾ, ਬਾਕੀ ਬੇਲ ਬੂਲ ਚੰਗੀ ਆ, ਲੰਬਾਈ ਚੰਗੀ ਆ ਵੈੜ ਦੀ। ਇੱਕ ਵਾਰੀ ਤੁਹਾਨੂੰ ਆਪਾਂ ਇਧਰੋਂ ਫੇਸ ਕੁਆਲਿਟੀ ਦੀ ਦਿਖਾ ਦਿੰਨੇ ਆ। ਸੋ ਰੰਗ ਬਾਜ ਆ ਕਰਮਾਂ ਲਈ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਬਾਕੀ ਨਖੇੜ ਬਹੁਤ ਵਧੀਆ ਆਪਸੀ ਥਣਾਂ ਦਾ। ਆਹ ਦੇਖੋ,
ਚੁਆਈ ਚ ਵੀ ਬੜੀ ਸੋਹਣੀ ਲੱਗੀ, ਬੰਬੀ ਆ ਗਏ।
ਠੀਕ ਆ ਜੀ,
ਹਾਂ, ਮੁੱਠੀ ਵਾਲਾ ਥਣ ਆ, ਕੋਈ ਲੱਤ ਨਹੀਂ ਪੁੱਟਣੀ, ਜੂੜ ਪਾਉਣਾ ਹੀ ਇਦਾਂ ਹੀ ਬਹਿ ਜੀ ਥੱਲੇ, ਭਾਵੇਂ ਦੋਵੇਂ ਬੰਨੇ ਬਹਿ ਜੀ।
ਠੀਕ ਆ। ਸੋ ਚਵਾਈ ਜਿਹੜੀ ਆਪਾਂ ਦੋਸਤੋ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ ਸਾਰੇ ਭਰਾਵਾਂ ਨੂੰ, ਕਿਉਂਕਿ ਬਹੁਤੇ ਵੀਰ ਆਪਣੇ ਆਨਲਾਈਨ ਸੌਦਾ ਕਰ ਲੈਂਦੇ ਆ, ਜਿਨ੍ਹਾਂ ਤੋਂ ਨਹੀਂ ਆਇਆ ਜਾਇਆ ਜਾਂਦਾ, ਠੀਕ ਆ ਜੀ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਾਂਗੇ ਭੂਰ ਛੱਟਾ। ਬਾਕੀ ਕੋਈ ਵੀ ਫਾਰਮਰ ਭਰਾ ਆਪਣਾ ਇੱਥੇ ਆਉਣਾ ਚਾਹੁੰਦਾ ਤੇ ਦੋ ਟਾਈਮ ਚੋ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਜੇ। ਲਿਆ ਵੀਰੇ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ।
ਖੋਲ ਦੇ ਦੋਸਤ।
ਸੋ ਕੱਦ ਵੱਡਾ ਹੀ ਹੈ, ਪਹਿਲਾਂ ਵੀ ਜ਼ਿਕਰ ਕੀਤਾ, ਵਹਿੜ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਤਿੰਨੇ ਚਾਰੇ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ।
ਸੰਧੂ ਸਾਹਿਬ, ਡੈਨਮਾਰਕ ਚ ਆਉਂਦੀ ਆ।
ਠੀਕ ਆ ਜੀ, ਇਹ ਸੀਮਨ ਹੈ ਡੈਨਮਾਰਕ ਦੀ ਹੈ।
ਹਾਂਜੀ,
ਠੀਕ ਆ। ਲਓ ਜੀ, ਸੋ ਢਾਂਚਾ ਬਹੁਤ ਸੋਹਣਾ, ਠੀਕ ਆ ਜੀ। ਬਾਕੀ ਲੰਬਾਈ ਉਚਾਈ ਵੈੜ ਦੀ ਪੂਰੀ ਆ। ਸੋ ਚੱਡੇ ਦੀ ਸਾਫ ਸੁਥਰੀ ਆ। ਬਾਕੀ ਵੰਡ ਵਿਰਲ ਬਹੁਤ ਵਧੀਆ, ਵੰਡ ਵਿਰਲ ਬਹੁਤ ਵਧੀਆ ਆਪਸੀ ਥਣਾਂ ਦੀ। ਐ ਹੈ ਠੰਡੀ ਠੁੰਡੀ ਆ, ਸੀਲ ਸਾਗਾ ਕੇ ਆ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਹੱਥ ਫੇਰ ਕੇ ਵਿਖਾ ਦੂੰ। ਮੈਂ ਜਿਸ ਤਰ੍ਹਾਂ ਮਰਜ਼ੀ ਬਹੁਤ ਥੱਲੇ ਇਸ ਤਰ੍ਹਾਂ ਬਹਿ ਜਾਓ, ਕੋਈ ਪਰਵਾਹ ਹੀ ਨਹੀਂ ਹੈਗੀ ਇਹਨੂੰ ਤੇ।
ਲਓ ਜੀ, ਕਰੋ ਚੈੱਕ।
ਹਾਂ, ਇੰਨੀ ਠੰਡੀ ਆ, ਕੋਈ ਗੱਲ ਹੀ ਨਹੀਂ ਹੈ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ
ਲਓ ਵੀ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਇੱਕ ਵਾਰੀ ਆਪਾਂ ਮਾੜੀ ਦਿਖਾ ਦਈਏ। ਆਹ ਲਓ। ਸੋ ਵੇਨ ਸੂਨਸ ਕਾਫੀ ਜ਼ਿਆਦੀਆਂ ਹਵਾਨੇ ਲੇਵੇ ਦੇ ਉੱਪਰ, ਸਪੇਸ ਗੈਪ ਚੰਗਾ ਆਪਸੀ ਥਣਾਂ ਦਾ, ਠੀਕ ਆ ਜੀ। ਤੇ ਥਣ ਤਕਰੀਬਨ ਪਸਮਣ ਤੋਂ ਬਾਅਦ ਵੀ ਹੱਥੀ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆ ਜਾਊਗਾ। ਤੇ ਇਹ ਭਾਜੀ ਡਿਮਾਂਡ ਜਿਹੜੀ ਇਹਦੀ 85,000 ਕਰਦੇ ਪਏ ਸੀ, ਤੇ ਦੇ ਦਾਂਗੇ ਕਿੱਥੋਂ ਕੁ ਤੱਕ?
ਹਾਂਜੀ, 80,000 ਦੀ ਗਾਂ ਦੇ ਦੇਣੀ ਆਪਾਂ।
80,000 ਦੀ।
ਹਾਂ, 80,000 ਦੀ ਦੇ ਦੇਣੀ।
ਠੀਕ ਆ ਜੀ। ਲਓ ਵੀ 80,000 ਦੀ ਦੋਸਤੋ ਭਾਜੀ ਜੋਗਿੰਦਰ ਸਿੰਘ ਹੁਣੀ ਆਂਦੇ ਵੀ ਇਹ ਵੈੜ ਦੇ ਦਿਆਂਗੇ, ਠੀਕ ਆ ਜੀ। ਡਿਮਾਂਡ 85,000 ਆ, 80,000 ਲੈ ਦੇ। ਇੱਧਰ ਸੈਕਿੰਡ ਨੰਬਰ ਤੇ ਭਾਜੀ ਆਪਣੇ ਕੋਲ ਆਹ ਵੈੜ ਵੀ ਸੂਈ ਆ।
ਹਾਂਜੀ, ਇਹ ਪਹਿਲਣ ਵੈੜ ਆ, ਪਰਸੋਂ ਸੂਈ ਆ।
ਠੀਕ ਆ ਜੀ,
ਇਹਦੇ 4 ਦੰਦ ਆ ਤੇ 16 ਕਿਲੋ ਬੌਲਾ ਹੀ ਆ, 14 ਆਈ ਥੱਲੇ, 15 ਤੋਂ 16 14 ਦਾ ਲੋ ਵੀ ਇੰਨਾ ਬੌਲਾ ਹੀ ਆ ਇਹਦਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ 15-16 ਕਿਲੋ ਦੋਸਤੋ ਬੌਲੇ ਤੋਂ ਸਟਾਰਟਿੰਗ ਕੀਤੀ ਆ। ਇਹ ਪਰਸੋਂ ਦੀ ਸੂਈ ਆ।
ਤੇ ਪਰਸੋਂ ਸੂਈ ਆ,
ਠੀਕ ਆ ਜੀ, ਮਗਰ ਇਹਦੇ ਵੱਛੀ ਆ ਨਾ।
ਮਗਰੇ ਦੇ ਵੱਛੀ ਆ।
ਠੀਕ ਆ। ਸੋ ਪਲੂਣ ਦੋਸਤੋ ਪਹਿਲਾ ਸੂਆ ਇਹ ਵੱਛੀ ਸੂਈ ਆ, ਮੂੰਹੋਂ ਦੰਦੀ ਚੌਕੀ ਚਾਰ ਦੰਦ, ਬੱਚਾ ਮਗਰ ਬਹੁਤ ਸੋਹਣਾ, ਠੀਕ ਆ ਜੀ। ਮਗਰ ਵੱਛੀ ਵੀ ਤੁਸੀਂ ਚੈੱਕ ਕਰੋ, ਆਹ ਵੱਛੀ ਜੇ ਮਗਰ ਇਹਦੇ।
ਬੜੀ ਠੰਡੀ ਠੁੰਡੀ ਆ, ਕੋਈ ਔਲਾ ਨਹੀਂ ਸੰਧੂ ਸਾਹਿਬ ਕਰਦੀ, ਕੋਈ ਪਰਵਾਹ ਹੀ ਨਹੀਂ ਹੈਗੀ, ਤਾਂ ਮਰਜ਼ੀ ਇਹਨੂੰ ਹੱਥ ਪੱਲਾ ਮਾਰੋ ਜੋ ਜਰਾ ਮਰਜ਼ੀ।
ਠੀਕ ਹੈ ਜੀ। ਲਓ ਜੀ, ਬਾਕੀ ਥਾਣ ਬਹੁਤ ਸਵਾਦੀ ਹੈ ਨਾ ਜੀ, ਥਾਣ ਬਹੁਤ ਵਧੀਆ ਲੱਗਾ, ਨੋਕ ਵਾਲਾ ਥਾਣ ਆ, ਠੀਕ ਆ ਜੀ।
ਹਾਂ, ਥਣ ਬਹੁਤ ਵਧੀਆ ਲੱਗਾ।
ਬਾਕੀ ਤੁਹਾਡੇ ਸਾਹਮਣੇ ਆ ਮੁੱਠੀ ਮੁੱਠੀ ਥਾਣ ਆ। ਸੋ ਬਾਕੀ ਨਾਰਮਲ ਥੋੜੀ ਜੀ ਅੱਗੇ ਭਲੂਣ ਹੈਗੀ ਹੈ ਨਾ।
ਹਾਂ, ਉਹ ਭਲੂਣਾ ਕੀ ਹੁਣ ਫਿਰ ਜੋ ਜੋ ਬਣਨਾ ਇਹਨੇ ਹੋਰ ਉੱਤੇ ਜੋ ਜੋ ਦੁੱਧ ਤੇ ਚੜਨਾ 20 ਸਿਰ ਤੇ ਜਾਊਗੀ, 20 ਦੇ ਪਲੱਸ ਚੱਲੂਗੀ।
ਆ ਠੀਕ ਆ ਜੀ, ਠੀਕ ਆ ਜੀ। ਆ ਬਿਲਕੁਲ ਨਾਰਮਲ ਐਡੀ ਵੱਡੀ ਵੈੜ ਨੂੰ ਆਪਾਂ ਕਹਿ ਦਿੰਦੇ ਵੀ 20-22 ਕਿਲੋ ਦੁੱਧ ਵਿਕੀ ਜਾਂਦਾ।
ਹਾਂ ਹਾਂ,
ਦੇ ਵੀਰੇ ਇਹ ਵੀ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ। ਸੋ ਢਾਂਚਾ ਦੋਸਤੋ ਇਸ ਵੈੜ ਦਾ ਵੀ ਬਹੁਤ ਸੋਹਣਾ ਹੈ, ਕਿਉਂਕਿ ਅੱਜ ਦੂਜਾ ਤੀਜਾ ਦਿਨ ਆ ਤੇ ਪਸ਼ੂ ਥੋੜਾ ਜਿਹਾ ਸੂਆ ਦੇ ਵਿੱਚ ਅੱਗੇ ਇੱਕ ਵਾਰੀ ਆਇਆ ਹੁੰਦਾ, ਠੀਕ ਆ। ਤੇ ਤਕਰੀਬਨ ਪਲੂਣ ਆ, ਪਹਿਲਾ ਸੂਆ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਆ, ਬੋਦੀ ਵਾਲੀ ਵੱਛੀ ਆ, ਛੋਟਾ ਸਮਾਲ ਸਾਈਜ਼ ਕੰਨ ਤੇ ਰੰਗ ਜਿਹੜਾ ਦੀ ਗੱਲ ਕਰੀਏ, ਰੰਗ ਓਵਰਆਲ ਸਾਰਾ ਬਲੈਕ ਹੀ ਆ। ਬਾਕੀ ਪੇਟ ਦੇ ਬਿਲਕੁਲ ਥੱਲੇ ਪਾਸੇ ਹਵਾਨੇ ਚੱਡੇ ਤੇ ਪੈਰ ਜਿਹੜੇ ਕਰਮ ਵਾਲੀ ਦੇ ਚਾਰੇ ਧੁੱਪੇ ਆ, ਠੀਕ ਆ। ਆਹ ਦੇਖੋ,
ਬਹੁਤ ਹੀ ਜ਼ਿਆਦੀਆਂ ਸਫਾਈਆਂ ਉਹਦੇ ਵਿੱਚ ਦੀਆਂ, ਚੁਆਈਆਂ ਬੜੀਆਂ ਲੱਗੀਆਂ ਨੂੰ।
ਇਹ ਬੋਲਾ ਕਿੰਨਾ ਦੱਸਿਆ, 14 15 ਕਿ 15 16?
ਆ 15 ਕਿਲੋ ਬੋਲਾ ਹੀ ਆ ਥੱਲੇ।
ਠੀਕ ਹੈ ਜੀ, ਇੱਥੇ ਰੋਕਿਆ ਵੀਰੇ। ਲਓ ਜੀ, ਬਾਕੀ ਥੋੜਾ ਸਲੋ ਤੋਰ ਲਿਆ ਜੀ। ਹਾਂਜੀ ਵੀਰੇ, ਲਓ ਜੀ, ਠੀਕ ਆ। ਸੋ ਬਹੁਤ ਸਫਾਈਆਂ ਵਾਲਾ ਲੇਵਾ, ਠੀਕ ਆ ਜੀ। ਵੰਡ ਵਿਰਲ ਬਹੁਤ ਸੋਹਣੀ ਆ, ਬਾਕੀ ਚੱਡਾ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ। ਉਹਨਾਂ ਹੀ ਗਾਂ ਤੇ ਉਹਨਾਂ ਬਿਲਕੁਲ ਪੱਟਾਂ ਦੇ ਵਿਚਕਾਰ ਫਿਕਸ ਹਵਾਨਾ ਚੱਡਾ ਬਿਲਕੁਲ, ਠੀਕ ਆ ਜੀ। ਕੰਪੈਕਟ ਜਿਹਾ ਆਰਡਰ ਆ, ਕੋਈ ਟੁੱਟਵਾਂ ਚੱਡਾ ਨਹੀਂਗਾ। ਸੋ ਸੋਹਣਾ ਪਿੱਠ ਪੂੜਾ, ਵੱਛੀ ਮਗਰ ਆ। ਸੋ ਇਹ ਵੀ ਵਾਧੇ ਦਾ ਕੰਮ ਆ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਮੂੰਹੋਂ ਦੰਦੀ ਚੌਕੀ, ਚਾਰ ਦੰਦ ਪੈੜ, ਠੀਕ ਆ। ਇਹ ਭਾਜੀ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਇਹਦਾ ਕਰਾਉਣ ਨੂੰ 85 ਕਰਾ ਲਿਆ, 82 ਕਰ ਲਿਆ, ਬਸ 80,000 ਦੀ ਵੈਟ ਦੇ ਦੇਣੀ ਹੈ।
80,000 ਦੀ।
ਹਾਂ, ਉਹ ਚੋਂ ਛੋੜ ਛੱਪਾ ਵੀ ਕਰਾਂਗੇ।
ਠੀਕ ਹੈ ਜੀ।
ਹਾਂ, 1000 ਰੁਪਇਆ ਹੀ ਲਾ ਦਾਂਗੇ।
ਚਲੋ ਬਾਕੀ ਜਿੰਨਾ ਵੀ ਹੋ ਸਕਦਾ ਚਲੋ ਮਾਣ ਤਾਨ ਕਰਕੇ ਦੇ ਦਾਂਗੇ।
ਹਾਂ, ਮਾਨਤਾਨ ਕਰਾਂਗੇ ਭੈਣ ਭਰਾ ਦਾ,
ਠੀਕ ਆ ਜੀ। ਲਓ ਵੀ 80,000 ਦੇ ਵਿੱਚੋਂ ਵੀ 1000 ਲੈਸ।
1000 ਲੈਸ ਕਰ ਦਾਂਗੇ।
ਠੀਕ ਹੈ ਵੀ। ਲਓ ਵੀ 1000 ਹੋਰ ਮਾਣ ਤਾਨ ਹੋ ਜਾਊਗਾ, ਠੀਕ ਆ। ਸੋ ਵੱਛੀ ਇਹ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਬਿਊਟੀ ਦੇ ਵਿੱਚ ਚੈੱਕ ਕਰ ਲਓ। ਬਾਕੀ ਥੱਲਿਓਂ ਲੇਵੇ ਦੀਆਂ ਸਫਾਈਆਂ ਦੀ ਗੱਲ ਕਰ ਲਈਏ ਤਾਂ ਬਹੁਤ ਖੂਬਸੂਰਤ ਜੋੜੀ ਆ ਵਹਿੜਾਂ ਦੀ। ਇਹ ਦੋਵੇਂ ਜਿਹੜੀਆਂ ਤਾਜ਼ੀਆਂ ਸੂਈਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਇਹ ਤੋਂ ਬਾਅਦ ਇੱਕ ਇੱਧਰ ਵਹਿੜ ਆਪਣੇ ਕੋਲ ਆ ਗਈ ਨੰਬਰ ਤੀਜੇ ਤੇ, ਤੁਹਾਨੂੰ ਦਿਖਾ ਦਿੰਨੇ ਆ। ਇਹ ਗੱਭਣ ਆ ਗਈ ਹੈ ਜੀ।
ਹਾਂਜੀ ਭਾਜੀ, ਇਹ ਲੈਂਦੀ 10 ਦਿਨ ਲੈਂਦੀ ਜੀ, ਤਿਆਰ ਹੀ ਆ ਕਰਮਾਂ ਵਾਲੀ ਵੀ ਕਿ।
ਠੀਕ ਆ ਜੀ, ਠੀਕ ਆ। ਲਓ ਵੀ 10 ਕੁ ਦਿਨ ਦਾ ਦੋਸਤੋ ਸਮਾਂ ਇਹਦਾ ਹਜੇ ਪਿਆ ਹੈ ਸੂਣ ਦਾ।
ਹਾਂਜੀ,
ਤੇ ਇਹਦਾ ਸੂਆ ਕਿੰਨਾ ਹੋਊਗਾ?
ਇਹ ਤੀਜਾ ਸੂਆ ਜੇ, ਦੋ 18 17 ਕਿਲੋ ਇਹ ਵੀ ਚਵਾ ਜੂਗੀ।
ਠੀਕ,
ਹਾਂ
18 17 ਕਿਲੋ। ਲਓ ਜੀ, ਬਾਕੀ ਮੇਰਾ ਭਰਾ ਕਰੋ ਚੈੱਕ, ਝੋਲਾ ਝਾਲਾ ਬਹੁਤ ਆ ਥੱਲੇ, ਢਿੱਲ ਲੇਵੇ ਦੇ ਵਿੱਚ ਕਾਫੀ ਆ। ਸੋ 16 17 ਕਿਲੋ ਦੁੱਧ ਇਹ ਵੀ ਚਵਾ ਜੂਗੀ ਕਰਮਾਂ ਲਈ, ਠੀਕ ਆ ਜੀ।
ਹਾਂਜੀ
10 8 10 ਦਿਨ ਹਜੇ ਦੇ ਵੀ ਪਏ ਆ ਸੂਣ ਦੇ।
ਹਾਂਜੀ, ਐਰ ਕਿ ਤੀਜਾ ਸੂਣਾ ਜੇ।
ਤੇ ਸੂਬਿਆਂ ਚ ਕਿੰਨਵਾਂ, ਦੂਜਾ ਤੀਜਾ ਜੀ? ਤੀਸਰਾ ਸੂਆ।
ਹਾਂਜੀ,
ਲਓ ਵੀ ਤੀਜਾ ਸੂਆ ਦੋਸਤੋ ਇਸ ਵਾਰ ਇਸ ਵੈੜ ਨੇ ਸੂਣਾ। ਤੇ 10 ਕੁ ਦਿਨ ਅੰਗ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੇ। ਬੇਲ ਬੂਲ ਸੋਹਣੀ ਇਹਦੀ ਵੀ ਕਰਮਾਂ ਵਾਲੀ ਦੀ, ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਇਹਨੂੰ ਗਿਣ ਸਕਦੇ ਹਾਂ, ਠੀਕ ਆ ਜੀ। ਇਧਰੋਂ ਮੈਂ ਤੁਹਾਨੂੰ ਕਬਹਿਣੀ ਵਾਲੀ ਸਾਈਡ ਤੋਂ ਵਿਖਾ ਦਿੰਦਾ ਥੋੜਾ ਲਾਗਿਓ। ਆਹ ਦੇਖੋ,
ਇੱਕ ਨਵੇਂ ਬੰਦੇ ਨੂੰ ਮਾੜਾ ਜਿਹਾ ਟੱਕੇ ਡਰਦਾ ਨਾ ਆ ਕੈਮਰੇ ਦਾ ਕਰਕੇ, ਠੰਡੀ ਬੜੀ ਉਹਦਾ।
ਕਰ ਲਿਆ ਵੀਰੇ ਆ, ਖੋਲ, ਕੋਈ ਨਹੀਂ, ਮਾੜਾ ਡਰਦੇ ਆ ਪਸ਼ੂ। ਲਓ ਵੀ ਠੀਕ ਆ ਜੀ। ਸੋ ਸਭ ਤੋਂ ਮੇਨ ਗੱਲ ਆ ਵੀ ਕ੍ਰੋਸ ਅੰਗ ਦੇ ਵਿੱਚ ਇਹ ਪਸ਼ੂ ਆ। ਸੋ ਕ੍ਰੋਸ ਬਰੀਡ ਹਰੇਕ ਭਰਾ ਨੂੰ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਕੋਈ 5-6 ਮਹੀਨੇ ਜਿਹੜਾ ਵੀ ਸੌਦਾ ਕਰੀਏ, ਘਰੇ ਪਸ਼ੂ ਰੱਖਣਾ ਤਾਂ ਕ੍ਰੋਸ ਬਰੀਡ ਦੇ ਵਿੱਚ ਖਰੀਦਿਆ ਜਾਵੇ। ਤੇ ਥਣ ਬਲੈਕ ਆ, ਬਿਲਕੁਲ ਬਿਲਕੁਲ।
ਇਹ ਭਲਾ ਬਣਦਾ ਹੀ ਯਾਰ, ਇਹ ਭਲਾ ਬਣਦੀ ਬੈਠ।
ਸੋ 8-10 ਦਿਨਾਂ ਦੇ ਵਿੱਚ ਕਰਮਾਂ ਵਾਲੀ, ਠੀਕ ਆ ਜੀ, ਕਾਫੀ ਥੱਲਿਓਂ ਥੱਲਿਓਂ ਖੁੱਲ ਜੂਗੀ। ਸੋ ਲੇਵੇ ਦੀ ਢਿੱਲ ਤੋਂ ਇੱਕ ਆਪਾਂ ਨਾਰਮਲੀ ਜੱਜਮੈਂਟ ਕਰ ਸਕਦੇ ਹਾਂ ਵੀ ਬਾਕੀ ਲੇਵਾ ਕਾਫੀ ਸੋਹਣਾ, ਬਖਾਲਾ ਬਹੁਤ ਵਧੀਆ, ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਕਾਫੀ ਆ।
ਠੀਕ ਆ ਜੀ। ਸੋ ਉਹਦਾ ਵੀ ਕਰਮ ਵਾਲੀ ਹੈ ਪੂਰੀ ਸੀਲ ਹੀ ਆ ਨਾ।
ਮੈਂ ਨਾ ਪੂਰੀ ਠੰਡੀ, ਕੋਈ ਗੱਲ ਨਹੀਂ।
ਇਹ ਭਾਜੀ ਦੇਣ ਹੀ ਦੇਣਾ, ਚਲੋ 8-10 ਕੁ ਦਿਨ ਲੈਂਦੀ ਆ ਜੇ, ਉਹ ਹਿਸਾਬ ਨਾਲ ਆਪਾਂ ਰੇਟ ਵੀ ਇਹਦਾ ਨਰਮੀ ਕਰ ਦਈਏ,
ਹਾਂ ਹਾਂ, ਨਾਰਮਲ ਕਰ ਦੇਣਾ ਰੇਟ ਵੀ ਆਪਾਂ, ਛੋਟਾ ਜਿਹਾ ਹੀ ਕਰ ਦੇਣਾ ਰੇਟ।
ਛੋਟਾ ਜਿਹਾ ਮੁੱਲ ਕਰਕੇ ਦੇ ਦਈਏ।
ਹਾਂ, ਮੁੱਲ ਕਰਾਉਣ ਨੂੰ 65,000 ਕਰਾਉਣ, 61,000 ਦੀ ਗਾਂ ਦੇ ਲੈਣੀ ਆਪਾਂ।
ਕੀ ਹਾਂ ਨਾ 61,000 ਦੀ।
ਹਾਂ, ਉਹ ਚੋਂ ਵੀ ਛੋਟ ਛੱਪਾ ਕਰਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਡਿਮਾਂਡ ਦੋਸਤੋ 65 ਕਰਾ ਲਓ, 70 ਕੁਛ ਵੀ ਕਰਾ ਲਓ, 61,000 ਦੀ ਇਹ ਵਹਿੜ ਅੱਜ ਮਿਲ ਜੂਗੀ। ਠੀਕ ਆ ਜੀ, ਛੋਟ ਛੱਪਾ ਉਹਦੇ ਵਿੱਚੋਂ ਵੀ ਹੋ ਜਾਊਗਾ ਕਿਸੇ ਭਰਾ ਦੇ ਘਰ ਆਏ ਗਏ ਦਾ। ਬਾਕੀ ਤੁਹਾਡੇ ਸਾਹਮਣੇ ਆ ਪੂਰਾ ਸਟਰਕਚਰ ਤੁਸੀਂ ਵਹਿੜ ਦਾ ਦੇਖ ਲਿਆ। ਬਾਕੀ ਟਿੱਪਣ ਭਾਰ ਪਿੱਛੇ ਦੀ ਆਪਣੀ ਤਸੱਲੀ ਹੈ ਜੀ।
ਆਪਣੀ ਪੂਰੀ ਗਰੰਟੀ ਹੈ, ਕੋਈ ਗੱਲ ਹੀ ਨਹੀਂ, ਤਸੱਲੀ ਹੈ।
ਠੀਕ ਆ ਜੀ। ਸੋ ਦੋਸਤੋ ਭਾਰ ਪਿੱਛੇ ਤੋਂ ਕੋਈ ਟਿੱਪਣ ਦੇ ਵਿੱਚ ਬਾਅਦ ਘਾਟ ਨਹੀਂ ਨਿਕਲਦੀ। ਠੀਕ ਆ ਜੀ, ਇੱਕੋ ਜਿਹਾ ਨਿਆਰਾ ਹੋਊਗਾ। ਬਾਕੀ ਟਿੱਪ ਕੇ ਮੇਰਾ ਭਰਾ ਜਿਹਨੇ ਇੱਥੇ ਆਉਣਾ ਆਪਣੀ ਤਸੱਲੀ ਤੁਸੀਂ ਵੀ ਕਰ ਸਕਦੇ ਜੇ। ਤੇ ਇਹ 61,000 ਦੀ ਤੁਹਾਨੂੰ ਅੱਜ ਵਹਿੜ ਮਿਲ ਜੂਗੀ। ਤੇ ਬਾਕੀ ਥੱਲੇ ਥੱਲੇ ਤੁਹਾਨੂੰ ਆਪਾਂ ਪ੍ਰੋਪਰ ਦਿਖਾਤੀ ਆ। ਹੈ ਕਰਮ ਵਾਲੀ ਠੰਡੀ ਧੀਰੀ ਆ, ਸੀਲ ਸਾਊ ਆ, ਸੋ ਪਸੰਦ ਆ ਜੂਗੀ। ਠੀਕ ਆ। ਤੇ ਇੱਕ ਇੱਧਰ ਭਾਜੀ ਜੋਗਿੰਦਰ ਸਿੰਘ ਜੀ ਆਪਣੇ ਕੋਲ ਆਹ ਵੱਛੀ ਖੜੀ ਇੱਕ, ਇਹ ਪਲੂਣ ਆ ਜੀ।
ਹਾਂਜੀ, ਇਹ ਵੀ ਭਲੂਣ ਆ, ਪਹਿਲੇ ਸੂਏ ਆ, ਦਿਨ 12-14 ਵੱਛੀ ਖੜਦੀ ਆ।
ਠੀਕ ਆ, ਠੀਕ ਆ ਜੀ।
ਹਾਂਜੀ, ਬਹੁਤ ਚੰਗੀ ਸਾਫ ਸੁਥਰੀ, ਠੰਡੀ ਠੁੰਡੀ ਬੜੀ ਇਹ ਵੀ ਜ਼ਿਆਦੀ ਆ, ਐ ਕੋਈ ਗੱਲ ਨਹੀਂ ਆ, ਸੀਸ ਲੱਗ ਗਿਆ।
ਲਓ ਵੀ ਦੋਸਤੋ, ਠੀਕ ਆ, ਠੀਕ ਆ।
ਹਾਂ, ਬਣੂ ਬੜੀ ਵੱਛੀ।
ਬਾਕੀ ਆ ਕ੍ਰੋਸ ਜਰਸੀ HF ਨਾਲ ਕ੍ਰੋਸ ਆ ਗਈ ਹੈ ਨਾ।
ਹਾਂਜੀ ਹਾਂਜੀ,
ਸੋ ਕ੍ਰੋਸ ਬਰੀਡ ਦੇ ਵਿੱਚ ਕਿਸਾਨ ਵੀਰੋ ਇਹ ਵੱਛੀ ਆ ਜਾਂਦੀ ਆ। ਪਲੂਣ ਪਹਿਲਾ ਸੂਆ ਇਹ ਵੱਛੀ ਨੇ ਸੂਣਾ, 12-14 ਕੁ ਦਿਨ ਹਜੇ ਨਰਮਾ। ਠੀਕ ਆ ਜੀ।
ਲੈਂਦੀ ਵੱਛੀ।
ਤੇ ਬਾਕੀ ਇਧਰੋਂ ਤੁਹਾਨੂੰ ਆਪਾਂ ਲੇਵਾ ਵਿਖਾ ਦਿੰਨੇ ਆ। ਲਾਉਣਾ ਬਣਾਉਣਾ ਨੇ ਕਰਮ ਵਾਲੇ ਨੇ ਸਟਾਰਟ ਕੀਤਾ। ਲੜਾ ਲੋੜਾ ਢਿੱਲਾ ਢਿੱਲਾਂ ਕਾਫੀ ਜ਼ਿਆਦੀਆਂ ਚੱਡੇ ਲੇਵੇ ਦੇ ਵਿੱਚ। ਤੇ ਬਾਕੀ ਪੂਰਾ ਸਟਰਕਚਰ ਤੁਹਾਡੇ ਸਾਹਮਣੇ ਆ। ਜਿੱਦਾਂ ਆਪਾਂ ਜਰਸੀ ਵੈੜ ਦੇਖਦੇ ਆ, ਸਟਰਕਚਰ ਇਹਦਾ ਬਿਲਕੁਲ ਪਿੱਛੋਂ ਵੀ ਤੁਸੀਂ ਵੇਖੋਗੇ ਜਰਸੀ ਬਰੀਡ ਨਾਲ ਦਾ, ਪਰ ਇਹ ਕ੍ਰੋਸ ਆ।
ਤੋਰ ਦੇ।
ਠੀਕ ਆ ਜੀ, HF ਦੇ ਨਾਲ ਜਰਸੀ ਕ੍ਰੋਸ। ਆਹ ਦੇਖੋ, ਆ ਚੰਗਾ ਬਿਲਕੁਲ ਜੀ, ਬਿਲਕੁਲ।
ਬਹੁਤ ਡਿਜ਼ਾਈਨ ਜੂਨ ਬਹੁਤ ਸੋਹਣਾ ਵੱਛੀ ਦਾ, ਤੋਰਾ ਤਾਰਾ ਬੜਾ ਵਾ, ਜਦੋਂ ਆਪਣੇ ਦਿਨਾਂ ਤੇ ਆ ਗਈ ਨਾ।
ਲਓ ਜੀ, ਠੀਕ ਆ। ਸੋ ਥਣ ਬਹੁਤ ਵਧੀਆ, ਠੀਕ ਆ ਜੀ, ਵੰਡ ਵਿਰਲ ਵਧੀਆ। ਬਾਕੀ ਜਿਵੇਂ ਜਿਵੇਂ ਲੇਵਾ ਭਰਿਆ ਨਖੇੜ ਕਾਫੀ ਨਿਕਲ ਕੇ ਸਾਹਮਣੇ ਆਊਗਾ। ਹਾਂ, ਐਨੂੰ ਕਰਕੇ ਵੀਰੇ ਰੋਕੀ ਮਾੜਾ ਜਿਹਾ, ਆ ਲੈ। ਲਓ ਜੀ, ਠੀਕ ਆ ਜੀ। ਸੋ ਪਲੂਣ ਪਹਿਲਾ ਸੂਆ ਵੱਛੀ ਆ, ਬਾਕੀ ਖਲੋਣੀ ਖਲਾਣੀ ਦੀ ਚੰਗੀ ਆ। ਠੀਕ ਆ। ਤੇ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਥਣ ਦੇ ਵੇ ਵਾਲੇ ਪਾਸੇ ਵੀ ਕਰਮ ਵਾਲੀ ਸਾਫ ਸੁਥਰੀ ਆ, ਕੋਈ ਫੋੜ ਛਾਂਗ ਨਹੀਂ ਗੀ। ਸੋ ਲਾਏ ਬਣਾਏ ਪਈ ਆ, ਕੋਈ 12-14 ਦਿਨਾਂ ਦੇ ਵਿੱਚ ਕਰਮ ਵਾਲੀ ਇਹ ਵੀ ਤਿਆਰੀ ਕਰ ਜੂਗੀ। ਸੋ ਕੱਦ ਤਕਰੀਬਨ ਪਲੂਣ ਪਹਿਲੇ ਸੂਬੇ ਦੇ ਹਿਸਾਬ ਨਾਲ ਕੱਦ ਇਹਦਾ ਉੱਚਾ। ਠੀਕ ਆ ਜੀ। ਕੋਈ ਬਾਹਲੀ ਆਪਾਂ ਕਹੀਏ ਵੀ ਜੇ ਜਰਸੀ ਦੀ ਗੱਲ ਕੀਤੀ ਹੈ, ਕੋਈ ਵੀਰੇ ਨਾ ਕਿ ਵੀ ਨਿੱਕੀ ਜੀ ਆ, ਵੀ ਜਿਵੇਂ ਕਿ ਪੰਜਾਬ ਵਾਲੀ ਜਰਸੀ ਵੇਖਦੇ ਆ, ਕੱਦ ਉਹਦੇ ਨਾਲੋਂ ਵੀ ਤਕਰੀਬਨ ਕੋਈ 2-3 ਇੰਚ ਵਧੇਰੇ ਮਿਲੂਗਾ ਤੁਹਾਨੂੰ, ਛੋਟਾ ਨਹੀਂ ਹੁੰਦਾ ਗਾ। ਸੋ ਸਫਾਈਆਂ ਸਫੂਈਆਂ ਕਰਮ ਵਾਲੀ ਨੂੰ ਬਾ ਕਮਾਲ ਹੀ ਆ। ਆਹ ਦੇਖ ਲਓ, ਠੀਕ ਹੈ। ਉਹ ਜੀ ਵੱਛੀ ਚੰਗੀ ਹੈ ਵੀ ਚਲੋ ਕੋਈ ਦੇਣ ਹੀ ਦੇਣਾ ਜਿਹੜੇ ਲੈਂਦੀ ਆਪਾਂ।
ਦੇਣੀ ਦੇਣ ਲੈਂਦੀ ਆ।
ਤੇ ਇਹ ਕਿੰਨੇ ਦੀ ਹੋ ਜੂਗੀ ਅੱਜ?
ਮੁੱਲ ਕਰਾਉਣ ਨੂੰ ਕੋਈ 70 ਕਰ ਲੈ, 2000 ਛੱਡ ਦਿਆਂਗੇ 70 ਤੋਂ।
70 ਚੋਂ 2 ਵੀ 68 ਦੀ ਦੇਣੀ ਦੇਣੀ ਹੈ ਜੀ।
ਹਾਂ, 70 ਤੋਂ 2 ਛੱਡ, 68 ਦੀ ਵੱਛੀ ਦੇ ਦਿਆਂਗੇ ਆਪਾਂ।
ਠੀਕ ਆ ਜੀ। ਲਓ ਵੀ ਦੋਸਤੋ, ਇਹ 68,000 ਦੀ ਵੱਛੀ ਭਾਜੀ ਜੋਗਿੰਦਰ ਸਿੰਘ ਹੋਣੀ ਆਂਦੇ ਵੀ ਦੇਵਾਂਗੇ ਆਪਾਂ। ਉਹ ਵੀ ਚਲੋ 12 ਤੋਂ 14 ਕੁ ਦਿਨ ਦੀ ਸਾਂਭਣ ਦੀ ਲੋੜ ਆ ਕਿਸੇ ਭਰਾ ਨੂੰ, ਨਰਮ ਆ। ਬਾਕੀ ਵੱਛੀ ਉਤੋਂ ਰੰਗ ਪ੍ਰਿੰਟ ਰੰਗ ਬਾਜਾ ਕਰਮ ਵਾਲੀ, ਫੈਸ਼ਨ ਫੂਸ਼ਨ ਚੰਗਾ, ਪਸੰਦ ਆ ਜੂਗੀ। ਨਵਾਂ ਆਂਗਾ, ਠੀਕ ਹੈ ਜੀ। ਕੋਈ ਭਰਾ ਲੈ ਕੇ ਜਾਊਗਾ, ਕੋਈ 2 4 5 ਸੂਬੇ ਟਿਕਾ ਲਊਗਾ ਘਰੇ, ਠੀਕ ਹੈ ਜੀ। ਸੋ ਇਹ ਅੱਜ ਮਾਲ ਆ ਖਾਸ ਤੌਰ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਚਾਰ ਹੀ ਐਨੀਮਲ ਸੀਗੇ, ਚਾਰੇ ਵਹਿੜਾਂ, ਦੋ ਆਪਾਂ ਤੁਹਾਨੂੰ ਦਿਖਾਤੀਆਂ ਗੱਭਣ ਤੇ ਦੋ ਇਧਰ ਸੂਈਆਂ ਦਿਖਾਈਆਂ ਨੇ। ਸੋ 20-20 ਲੀਟਰ ਨੂੰ ਟੱਚ ਕਰਨ ਵਾਲੀਆਂ ਜਾਂ 20 ਲੀਟਰ, ਜਿਵੇਂ ਗਰਮੀ ਦਾ ਟਾਈਮ ਜਾਂ ਗਰਮੀ ਦਾ ਸੀਜ਼ਨ ਆ, ਠੀਕ ਆ ਜੀ, 20-20 ਤੋਂ ਬਾਹਰ ਬਾਹਰ ਚੱਲਣਗੀਆਂ, ਜਿਹੋ ਜਿਹਾ ਵਖਾਲਾ ਕਰਮ ਵਾਲੀਆਂ, ਜਿਹੋ ਜਿਹੀ ਦਾਖਾ, ਜਿੱਡੇ ਕੁ ਕੱਦ ਬੁੱਤ ਇਹਨਾਂ ਦੇ। ਸੋ ਬਾਕੀ ਅੱਗੇ ਚੰਗਾ ਮੈਨੇਜਮੈਂਟ ਤੇ ਚੰਗੀ ਸਾਂਭ ਸੰਭਾਲ ਦਾ ਉਹ ਵੀ ਮੈਟਰ ਕਰਦਾ, ਠੀਕ ਹੈ। ਸੋ ਚਵਾਈਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ। ਇੱਕ ਭਾਜੀ ਜੋਗਿੰਦਰ ਸਿੰਘ ਜੀ ਆਪਣੇ ਨੰਬਰ ਕਰ ਦਿਓ ਸਾਂਝੇ।
ਮੇਰਾ 97790 ਤੇ 66037 ਜੀ।
ਹਾਂਜੀ, ਠੀਕ ਆ ਜੀ।
ਹਾਂਜੀ, ਬਾਅਦ ਚੜ੍ਹਦੀ ਕਲਾ, ਬੜੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਜੀ।
ਹੋਰ ਕੋਈ ਗੱਲਬਾਤ ਜੀ? ਆ ਹਾਂਜੀ, ਠੀਕ ਆ।
173557 10599।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।